ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬੂਰੀਆਂ ਨੀਲੀ ਰਾਵੀ ਦੀਆਂ ਦੋ ਕੱਟੀਆਂ ਵਿਕਾਊ ਆ। ਜਿਹੜੇ ਭਰਾ ਨੀਲੀ ਰਾਵੀ ਦੀਆਂ ਬੂਰੀਆਂ ਕੱਟੀਆਂ ਦੀ ਭਾਲ ਦੇ ਵਿੱਚ ਆ, ਫਿਰ ਆ ਜਾਓ ਮਿੱਤਰੋ। ਬਾਹ ਕਮਾਲ ਕੱਟੀਆਂ, ਇੱਕ ਤਾਂ ਬੱਚਾ ਦਿਖਾਉਣਾ ਤੁਹਾਨੂੰ ਛੋਟੀ ਉਮਰ ਦੇ ਵਿੱਚ ਬਹੁਤ ਸੋਹਣਾ ਸੁਨੱਖਾ, ਤੇ ਇੱਕ ਕੱਟ ਝੋਟੀ ਬਣਨ ਵਾਲੀ ਹੋਈ ਆ, ਛੇ ਕੁ ਮਹੀਨਿਆਂ ਤੱਕ ਬਣ ਜੂਗੀ। ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ, ਕਿਹੜੇ ਘਰ ਦੇ ਵਿੱਚ ਕੀ ਡਿਟੇਲ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਆ ਮਹਾਰਾਜ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਸਭ ਠੀਕ ਠਾਕ ਹੈ ਜੀ।
ਸਿਹਤਾਂ ਦੇ ਪਰਿਵਾਰ ਚਲੋ ਸ਼ੁਕਰ। ਅੱਛਾ, ਨਾਮ ਕੀ ਆ ਬਾਈ ਆਪਣਾ?
ਆਪਣਾ ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਰੌਕੇ ਕਲਾਂ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਜੀ ਜੀ ਆਪਣਾ ਘਰ ਆ ਗਿਆ ਵੱਡੇ ਛੱਪੜ ਦੇ ਕੋਲ,
ਵੱਡੇ ਛੱਪੜ ਤੇ, ਹਾਂ, ਖੂਹੀ ਵਾਲੇ ਡੇਰੇ ਕੋਲ ਜੀ।
ਖੂਹੀ ਵਾਲੇ ਡੇਰੇ ਦੇ ਕੋਲ।
ਹਾਂਜੀ,
ਠੀਕ ਹੈ। ਅੱਛਾ ਜੀ, ਆਹ ਨਿੱਕੀ ਕੱਟੀ ਹੈ ਜਿਹੜੀ, ਕਿੰਨੀ ਉਮਰ ਦੀ ਆ ਬਾਈ ਇਹ?
ਇਹ ਦਸਾਂ ਕੁ ਮਹੀਨਿਆਂ ਦੀ ਹੋ ਗਈ।
ਦਸਾਂ ਕੁ ਮਹੀਨਿਆਂ ਦੀ ਹੈ।
ਹਾਂਜੀ, ਬਹੁਤ ਸੋਹਣੀ ਹੈ।
ਠੀਕ, ਕੱਟੀ ਸੋਹਣੀ ਸੁਨੱਖੀ ਬਹੁਤ ਆ ਬਾਈ, ਹਨਾ?
ਹਾਂਜੀ,
ਹੂੰ, ਹੁਸਨ ਪਰਮਾਤਮਾ ਨੇ ਬੜਾ ਦਿੱਤਾ ਇਹਨੂੰ, ਹਨਾ?
ਬਹੁਤ ਵਧੀਆ ਜੀ ਕੱਟੀ ਹੈ ਵੀ, ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਨੀਲੀ ਰਾਵੀ 'ਚ ਵੀ, ਬੂਰੀ 'ਚ ਵੀ ਸਾਰੇ।
ਹਾਂ ਹਾਂ, ਪੂਰੀ ਆ ਬਾਈ।
ਹਾਂਜੀ,
ਅੱਛਾ ਬਈ, ਇਹਦੀ ਰੇਟ ਫਿਰ ਕੀ ਰੱਖਿਆ ਜਾਂਦਾ ਜੀ?
ਇਹਦਾ ਰੇਟ ਹੈਗਾ ਜੀ ਅਠਾਈ ਹਜ਼ਾਰ ਜੀ।
ਅਠਾਈ ਹੈ, ਮਾਨਤਾ ਹੋ ਜੂਗਾ ਤਾਂ ਥੋੜਾ ਬਹੁਤ।
ਮਾਨਤਨ ਮਾੜਾ ਮੋਟਾ ਹੋ ਜਾਊਗਾ।
ਠੀਕ ਹੈ ਬਈ। ਲੈ ਮਿੱਤਰੋ, ਅਠਾਈ ਹਜ਼ਾਰ ਰੁਪਿਆ ਡਿਮਾਂਡ ਆ ਤੇ ਦਸ ਗਿਆਰਾਂ ਮਹੀਨੇ ਸਾਰੀ ਇਹਦੀ ਜਿਹੜੀ ਉਮਰ ਆ ਹਜੇ ਕਰਮ ਵਾਲੀ ਦੀ, ਦੇਖ ਸਕਦੇ ਹੋ ਤੁਸੀਂ। ਸੋਹਣੀ ਸੁਨੱਖੀ ਕੱਟੀ ਚੰਗੀ ਆ, ਬਰੀਕੀ ਚੰਗੀ ਆ, ਤੁਸੀਂ ਆਪ ਵੀ ਦੇਖਿਓ ਮਿੱਤਰੋ। ਨੈਣ ਨਕਸ਼ ਬਹੁਤ ਸੋਹਣੇ ਆ ਪਿਊਸ। ਲੈ ਮਿੱਤਰੋ, ਬਹੁਤ ਸੋਹਣਾ ਜਿਹੜਾ ਇਹਦਾ ਸਰੀਰ ਆ, ਬਣਤਰ ਬੜੀ ਚੰਗੀ ਆ ਕੱਟੀ ਦੀ। ਭਾਈ ਤੋੜ ਦਈਏ ਮਾੜੀ ਜੀ?
ਤੋਰ ਜੀ।
ਖੋਲ ਦਿਓ ਮਾੜੀ ਜੀ ਇਹਨੂੰ। ਲੈ ਮਿੱਤਰੋ, ਤੁਹਾਨੂੰ ਖੋਲ ਕੇ ਵਿਖਾ ਦਿੰਦਾ ਹੁਣ ਮੈਂ ਤੇ। ਹੂੰ, ਨਹੀਂ ਠੀਕ ਹੈ, ਲਿਆ ਬਸ ਮੋੜ ਲਿਆ। ਫੀਡ ਦੀਆਂ ਦੋ ਕੁ ਭਰੀਆਂ ਪੈ ਗਈਆਂ ਨੇ, ਹੱਥ ਨਹੀਂ ਧਰਾਉਣਾ ਹਨਾ।
ਹਾਂਜੀ ਹਾਂਜੀ,
ਹੂੰ, ਖਾਣ ਪੀਣ ਨੂੰ ਖੁੱਲੀ ਹੋਵੇ ਨਾ। ਨਹੀਂ ਠੀਕ ਹੈ ਬਾਈ, ਸੋਹਣੀ ਆ। ਤੇ ਉਹ ਪਰਲੀ ਝੋਟੀ ਬਾਈ ਕਿੰਨੀ ਚਿਰ ਦੀ ਹੈ ਕੱਟ ਜਿਹੜੀ?
ਉਹ ਡੇਢ ਕੁ ਪੌਣੇ ਕੁ ਦੋ ਸਾਲ ਦੀ ਹੋਈ ਹੈ।
ਡੇਢ ਪੌਣੇ ਦੋ ਸਾਲ ਦੀ। ਠੀਕ ਹੈ ਜੀ।
ਹਾਂਜੀ,
ਅੱਛਾ, ਆਹ ਧੌਣ ਤੇ ਮੌਕੇ ਨੇ ਜਿਹੜੇ, ਫਿਰ ਇਹ ਕਦੋਂ ਹੋ ਗਏ ਜੀ?
ਇਹ ਹੁਣ ਹੀ ਹੋਇਆ ਥੋੜ੍ਹੇ ਜਿਹੇ ਦਿਨਾਂ ਦੀ, ਕੋਈ ਬਾਹਲਾ ਨਹੀਂ।
ਠੀਕ ਆ, ਇਹ ਤਾਂ ਹੋ ਜਾਊਗਾ ਇਲਾਜ ਇਹਦਾ ਕੋਈ ਗੱਲ।
ਹਾਂ, ਇਹ ਸੁੱਕ ਜਾਂਦੇ ਆ ਮਾੜਾ ਮੋਟਾ।
ਹੂੰ, ਇਹ ਕਿੰਨੇ ਮਹੀਨੇ ਦੀ ਹੈ ਕੱਟੀ ਬਾਈ?
ਇਹ ਪੌਣੇ ਕੁ ਦੋ ਸਾਲ ਦੀ ਹੋ ਗਈ।
ਪੌਣੇ ਕੁ ਦੋ ਸਾਲ, ਫਿਰ ਤਾਂ ਰਲ ਜੂ ਛੇ ਕੁ ਮਹੀਨਿਆਂ ਦੀ।
ਹਾਂਜੀ ਹਾਂਜੀ, ਰਲ ਜਾਂਦੀ।
ਹੂੰ, ਮੱਥਾ ਮੁੱਥਾ ਬਹੁਤ ਚੰਗਾ ਕੱਟੀ ਦਾ, ਚੌੜਾ ਚੂੜਾ ਹਨਾ।
ਹਾਂਜੀ,
ਹੂੰ, ਲਿਓ ਜੀ।
ਥਣ ਚੰਗਾ,
ਹੂੰ ਹੂੰ, ਝੋਲੀ ਬੜੀ ਚੰਗੀ ਹੈ ਨਾ।
ਥਣ ਥਣ ਬਹੁਤ ਚੰਗਾ ਜੀ, ਝੋਲੀ ਬਹੁਤ ਚੰਗੀ ਐ, ਗੱਭਣ ਵਾਂਗੂ ਲੱਗਦੀ ਹੈ ਜੀ।
ਹੂੰ, ਪੀੜੀ ਬੰਨ ਦਿਓ ਮਾੜੀ ਜੀ ਨੂੰ। ਲੈ ਮਿੱਤਰੋ, ਝੋਲੀ ਵੇਖੋ ਕਿਰਾਂ ਦੀ ਹੁੰਦੀ ਐ ਕਰਮ ਵਾਲੀ ਦੀ ਨਾ। ਓਕੇ ਦੀ ਰਿਪੋਰਟ, ਥਣ ਤੁਹਾਨੂੰ ਬੜਾ ਚੰਗਾ ਲੱਗਾ ਕੱਟੀ ਨੂੰ, ਜਦੋਂ ਬਣੀ ਨਾ ਮੈਂ ਰਿਕਾਰਡ ਤੋੜ ਮੈਂ ਤਿਆਰ ਹੋਊਗੀ। ਅੱਛਾ ਬਾਈ, ਨੰਬਰ ਆਪਣਾ ਕਿੰਨਾ ਵਾ?
ਨੰਬਰ ਨੜਿਨਵੇਂ ਇੱਕ ਇਕਤਾਲੀ ਜੀ ਉਨਤਾਲੀ ਜ਼ੀਰੋ ਛਿਹੱਤਰ।
ਜੀ ਨੜਿਨਵੇਂ ਇੱਕ ਇਕਤਾਲੀ ਨੜਿਨਵੇਂ
ਉਨਤਾਲੀ ਜ਼ੀਰੋ ਛਿਹੱਤਰ।
ਉਨਤਾਲੀ ਜ਼ੀਰੋ ਛਿਹੱਤਰ।
ਛਿਹੱਤਰ।
ਤੇ ਇੱਕ ਬਾਈ ਦੇ ਕੋਲੇ ਪਪੀਰੀਅਨ ਬੱਚੇ ਆ ਮਿੱਤਰੋ, ਜੇ ਕਿਸੇ ਭਰਾ ਨੂੰ ਚਾਹੀਦੇ ਹੋਏ ਚਿੱਟੇ ਪਪੀਰੀਅਨ, ਮਤਲਬ ਮਹੀਨੇ ਕੁ ਦੇ ਹੋਣਗੇ ਬਾਈ ਉਹ?
ਹਾਂਜੀ, ਮਹੀਨੇ ਦੇ ਹੋ ਗਏ ਜੀ।
ਹਾਂ, ਮਹੀਨੇ ਦੇ। ਆਪਾਂ ਉਹਦੀ ਵੀਡੀਓ ਤਾਂ ਨਹੀਂ ਦਿਖਾ ਸਕਦੇ ਤੁਹਾਨੂੰ, ਪਰ ਦੱਸ ਦਿੰਦੇ, ਮੈਸੇਜ ਲਾ ਦਿੰਦੇ ਆ ਵੀ ਪਪੀਰੀਅਨ ਕੁੱਤੇ ਆ ਜਿਹੜੇ ਬੱਚੇ ਆ ਜਿਹੜੇ, ਇੱਕ ਫੀਮੇਲ ਆ ਕਿ ਇੱਕ ਆ?
ਨਹੀਂ, ਦੋਨੇ ਕੁੱਤੇ ਆ ਜੀ।
ਦੋਵੇਂ ਕੁੱਤੇ ਹੀ ਆ, ਦੋਨੇ ਕੁੱਤੇ ਆ ਬਾਈ, ਤੇ ਬਹੁਤ ਸੋਹਣੇ ਸੁਨੱਖੇ ਆ, ਮਹੀਨੇ ਕੁ ਦੇ ਆਸੇ-ਪਾਸੇ ਉਮਰ ਵਾਲੇ, ਚਿੱਟੇ ਚਿੱਟੇ ਆ ਜਮਾਂ। ਤੁਸੀਂ ਆ ਕੇ ਵੇਖ ਲਿਆ ਜੇ ਭਰਾ ਕਿਸੇ ਨੂੰ ਚਾਹੀਦੇ ਹੋਏ। ਤੇ ਇਹ ਬਾਈ ਜਾਨਵਰ ਸੀ ਬਾਈ ਦੇ, ਪਿੰਡ ਰਾਊਕੇ ਕਲਾਂ ਤੇ ਜ਼ਿਲ੍ਹਾ ਮੋਗਾ ਵਾ।